ਘਰੇ ਹੈਗੇ ਸੌ ਬੱਕਰੀ ਆ, ਚਾਰ ਪੰਜ ਸੌ ਭੇਡ ਆ।
ਸੌ ਬੱਕਰੀ, ਚਾਰ ਪੰਜ ਸੌ ਭੇਡ। ਕਿੰਨਾ ਟਾਈਮ ਹੋ ਗਿਆ?
ਸਾਡਾ ਜੱਦੀ ਕੰਮ ਆ ਜੀ, ਦਾਦੇ ਪੋਤੇ ਦਾ ਸਾਰਾ।
ਦਾਦੇ ਪੋਤੇ ਉਦੋਂ ਤੋਂ ਚੱਲ ਰਿਹਾ ਹੈਗਾ।
ਹਾਂਜੀ, ਗਾਂ 'ਚ ਚੱਲੀ ਜਾਂਦਾ ਕੰਮ। ਹਾਂਜੀ, ਭੇਡਾਂ ਸਹੀ ਆ ਜੀ ਬੱਕਰੀਆਂ ਨਾਲੋਂ, ਉਹਨਾਂ ਦੀ ਖੇਚਲ ਨਹੀਂ ਹੈਗੀ ਇੰਨੀ, ਵੱਢ ਕੇ ਮਾਲ ਨਹੀਂ ਪਾਉਣਾ ਪੈਂਦਾ।
ਅੱਛਾ,
ਇਹਨਾਂ ਨੂੰ ਕੱਟ ਕੇ ਦਰਖਤ ਪਿੱਪਲ ਪਾਉਣਾ, ਕਦੇ ਜਵੀ ਲੈਣੀ, ਬੜੇ ਪੰਗੇ ਇਹਨਾਂ ਦੇ।
ਉਹਨਾਂ ਦਾ ਫਿਰ ਐਂ ਤੋਰੀ ਜਾਣਾ।
ਉਹਨਾਂ ਨੂੰ ਚਾਰੀ ਜਾਣਾ, ਬਾਹਰ ਤੁਰੇ ਜਾਂਦੇ, ਤੋਰੀ ਫਿਰਦੇ ਬੰਦੇ, ਗਧੀਆਂ ਬੰਨ੍ਹੀਆਂ ਆ, ਤੁਰੀ ਜਾਂਦੇ ਬੰਦੇ, ਦੋ ਗਧੀਆਂ ਵਿੱਚ।
ਹਾਂ, ਕਿੰਨੀਆਂ ਗਧੀਆਂ ਰੱਖੀਆਂ ਹੋਈਆਂ ਨੇ? ਠੀਕ ਹੈ ਨੇਗੇ। ਕਮਾਈ ਤਾਂ ਭੇਡਾਂ 'ਚ ਜ਼ਿਆਦਾ ਦੱਸਦੇ ਹੋ ਤੁਸੀਂ ਹੈਂ।
ਮੈਂ ਕਿਹਾ ਨਜ਼ਾਰੇ ਵੱਜੀ ਭਾਜੀ, ਕੈਨੇਡਾ ਵਾਲਿਆਂ ਨੂੰ ਫੇਲ ਕਰਦੇ ਆ।
ਸੂਆ ਪੱਕੀ ਗੱਲ ਦੱਸ ਬਈ, ਫੇਲ ਕਰਦੀਆਂ ਨੇ।
ਹਾਂਜੀ, ਕੈਨੇਡਾ ਵਾਲਿਆਂ ਨੂੰ ਫੇਲ ਕਰਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਭਾਈ?
ਪਿੰਡ ਕਿਹੜਾ ਵੀਰੇ?
ਮੇਰਾ ਬਡਲਾ ਜੀ, ਹਾਲਟਾ ਬਡਲਾ ਹੁਸ਼ਿਆਰਪੁਰ ਚ।
ਬੱਡਲਾ।
ਹਾਂਜੀ
ਬੱਡਲਾ ਪਿੰਡ ਹੈ।
ਹਾਂਜੀ।
ਕਿੰਨੇ ਨਗ ਲਿਆਂਦੇ ਬਈ ਹੁਸ਼ਿਆਰਪੁਰ ਵਾਲਿਆ?
ਇਹ ਚੌਦਾਂ ਨਾਗ ਆ ਜੀ।
ਚੌਦਾਂ ਨਗ।
ਹਾਂਜੀ, ਨੌ ਬੱਕਰੇ ਖੱਸੀ ਆ, ਚਾ ਨੌ ਬੱਕਰੇ ਖੱਸੀ ਆ ਜੀ।
ਹਾਂ, ਖੱਸੀ ਕਿੰਨੇ ਆ ਗਏ? ਐ ਬੱਕਰੇ ਕਿਹੜੇ ਕਿਹੜੇ ਆ ਗਏ?
ਆਹ ਜਿਹੜੇ ਸ਼ੇਰੇ ਜਿਹੇ ਵਿੱਚ ਖੜੇ ਪਰਲੀ ਸਾਈਡ ਖੱਸੀਆਂ ਦੀ ਆ।
ਉਹ ਬੱਕਰੇ ਆ ਗਏ ਇੱਧਰ। ਕਿੰਨੇ ਕਿੰਨੇ ਦੰਦਾਂ ਦੇ ਨੇ ਇਹ ਖੱਸੀ ਬੱਕਰੇ?
ਇਹ ਕੋਈ ਚਾਰ ਦੰਦ ਹੋਗਾ ਜੀ, ਕੋਈ ਦੋ ਦੰਦ ਆ। ਹਾਂਜੀ ਹਾਂਜੀ।
ਚਾਰ ਦੰਦ, ਕੋਈ ਦੋ ਦੰਦ। ਖੱਸੀ ਬੱਕਰੇ ਦਿਖਾ ਬਈ। ਵਜਨ ਕਿੰਨਾ ਹੋਊ ਐਸਟੀਮੇਟ ਬਈ?
ਵਜਨ ਹੋ ਜਾਊਗਾ ਪੈਂਤੀ ਪੈਂਤੀ ਕਿੱਲੋ ਹੋ ਜਾਊਗਾ ਜੀ।
ਪੈਂਤੀ ਪੈਂਤੀ ਜਿਉਂਦਿਆਂ ਦਾ ਵਜਨ
ਹਾਂਜੀ। ਨਹੀਂ, ਵੱਢ ਕੇ ਹੋ ਜਾਊਗਾ ਜੀ, ਵੱਢ ਕੇ।
ਹੈ?
ਖੱਸੀ ਆ ਨਾ ਬੱਕਰੇ, ਜੂੰਦਿਆਂ ਦਾ ਹੋ ਜਾਊਗਾ ਕਿਸੇ ਦਾ ਪੰਜਾਹ ਸੱਠ ਹੋ ਜਾਊਗਾ।
ਹਾਂ, ਪੈਂਹਠ ਪੰਜਾਹ ਸੱਠ ਐਂ ਜੇ ਹੈਗਾ।
ਹਾਂਜੀ ਹਾਂਜੀ
ਠੀਕ ਹੈ। ਕੀ ਮੁੱਲ ਕਰਿਆ
ਹਾਂਜੀ। ਇਹਦਾ ਪੱਚੀ ਪੱਚੀ ਹਜ਼ਾਰ ਕੀਤਾ ਜੀ।
ਇੱਕ ਨਗ ਦਾ?
ਹਾਂਜੀ
ਪੱਚੀ ਪੱਚੀ ਹਜ਼ਾਰ ਨਗ ਦਾ ਕਰਦੇ ਆ ਬਾਈ।
ਹਾਂਜੀ।
ਲੱਗਿਆ ਕੀ ਆ?
ਇਹਨਾਂ ਦਾ ਕਿਸੇ ਦਾ ਬਾਈ ਲੱਗ ਗਿਆ ਜੀ, ਕਿਸੇ ਦਾ ਵੀਹ ਲੱਗ ਗਿਆ ਇਹਦੇ ਵਿੱਚੋਂ ਇੱਕ ਦਾ।
ਹਾਂ,
ਉਹ ਬੱਕਰੀ ਦਾ ਲੱਗ ਗਿਆ ਅਠਾਰਾਂ ਹਜ਼ਾਰ।
ਫਿਰ ਦਿੱਤੇ ਨਹੀਂ ਕਿ ਬਈ ਯਾਰ?
ਨਹੀਂ ਦਿੱਤੇ ਨਹੀਂ ਜੀ,
ਰੁਪਈਏ ਤਾਂ ਮੈਂ ਕਹਿੰਦਾ ਬਹੁਤ ਲੱਗ ਗਏ ਬਈ ਯਾਰ। ਕਿੰਨੇ ਨਗ ਰੱਖੇ ਉਹਨੇ ਘਰੇ?
ਲੱਗ ਰਿਹਾ ਮਹਿੰਗੇ ਗਏ। ਘਰੇ ਹੈਗੇ ਸੌ ਬੱਕਰੀ ਆ, ਚਾਰ ਪੰਜ ਸੌ ਭੇਡ ਆ।
ਸੌ ਬੱਕਰੀ, ਚਾਰ ਪੰਜ ਸੌ ਭੇਡ।
ਹਾਂਜੀ।
ਕਿੰਨੇ ਜਾਣੇ ਸਾਂਭਣ ਵਾਲੇ ਬਈ
ਸਾਂਭਣ ਵਾਲੇ ਭੇਡਾਂ ਜਾ ਕੇ ਛੇ ਜਣੇ ਜੀ, ਬੱ ਬੱਕਰੀਆਂ ਤਿੰਨ ਜਣੇ,
ਬੱਕਰੀਆਂ? ਇਹ ਇਹ ਅੱਡ ਅੱਡ ਲੈ ਕੇ ਜਾਂਦੇ ਹੋ ਬੱਕਰੀਆਂ ਭੇਡਾਂ?
ਅੱਡ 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 ਜੀ, ਇਕੱਠੀਆਂ ਨਹੀਂ ਲੈ ਕੇ ਜਾਂਦੇ।
ਇਕੱਠੀਆਂ ਕਾਹਤੋਂ ਨਹੀਂ ਲੈ ਕੇ ਜਾਂਦੇ ਬਈ? ਕਿਉਂ?
ਇਕੱਠੀਆਂ ਵੀ ਬੱਕਰੀਆਂ ਚਰਾਈ ਹੋਰ ਆ, ਭੇਡਾਂ ਦੀ ਹੋਰ ਆ, ਆਪ ਵੀ ਚਾਰਦੇ।
ਅੱਛਾ, ਤੁਸੀਂ ਆਪ ਵੀ ਚਾਰਦੇ ਹੋ? ਕਿੰਨਾ ਟਾਈਮ ਹੋ ਗਿਆ?
ਸਾਡਾ ਜੱਦੀ ਕੰਮ ਆ ਜੀ, ਦਾਦੇ ਪੋਤੇ ਦਾ ਸਾਰਾ।
ਦਾਦੇ ਪੋਤੇ ਉਦੋਂ ਤੋਂ ਚੱਲ ਰਿਹਾ ਹੈਗਾ।
ਹਾਂਜੀ, ਗਾਂ 'ਚ ਚੱਲੀ ਜਾਂਦਾ ਕੰਮ। ਹਾਂਜੀ, ਖੁੱਲੀ ਦੇ
ਪਿੰਡ 'ਚ ਬੱਕਰੀਆਂ ਵਾਲੇ ਯਾਨੀ ਕਿ ਤੁਸੀਂ ਹੋ ਜਾਂ ਹੋਰ ਵੀ ਹੈਗੇ ਨੇ?
ਨਹੀਂ, ਸਾਡੀਆਂ ਜ਼ਿਆਦਾ ਸਾਰਿਆਂ ਨੂੰ, ਕੋਈ ਬਾਈਆਂ ਬਾਈਆਂ ਦਾ ਬਥੇਰੇ ਰੱਖੀਆਂ, ਦੋ ਦੋ ਚਾਰ ਚਾਰ।
ਅੱਛਾ, ਦੋ ਦੋ ਚਾਰ ਵਾਲੇ ਨੇ ਬਾਕੀ, ਯਾਨੀ ਤੁਹਾਡੇ ਕੋਲ ਜ਼ਿਆਦੇ ਆ ਗਏ ਹੈਂ।
ਹਾਂਜੀ। ਹੂੰ।
ਠੀਕ ਹੈ।
ਬਡਲਾ ਬਡਲਾ ਜੀ,
ਬਡਲਾ ਪਿੰਡ ਹੈਗਾ, ਹੁਸ਼ਿਆਰਪੁਰ ਜ਼ਿਲ੍ਹਾ ਦੱਸਿਆ ਨਾ ਬਈ?
ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ। ਬੱਕਰੀਆਂ ਦਾ ਕੀ ਮੰਗਿਆ ਵੀਰੇ?
ਬੱਕਰੀ ਇੱਕੋ ਹੀ ਆ ਜੀ ਇਹਦੇ ਵਿੱਚ। ਹਾਂ, ਇਹ ਫੰਡਰ ਆ।
ਬੱਕਰੀ ਇੱਕੋ ਹੀ ਹੈਗੀ। ਇਹਦਾ ਕੀ ਮੰਗਿਆ?
ਇਹਦਾ ਛੱਬੀ ਹਜ਼ਾਰ ਮੰਗਦੇ ਜੀ, ਅਠਾਰਾਂ ਹਜ਼ਾਰ ਲੱਗ ਗਿਆ ਇਹਦਾ।
ਇਹ ਫੰਡਰ ਕਿਉਂ ਆ ਗਈ?
ਇਹ ਨਿਕਲਦੀ ਨਹੀਂ, ਪਤਾ ਨਹੀਂ ਕੋਈ ਚਰਬੀ ਚਰਬੀ ਪੈ ਗਈ ਇਹਦੇ ਜ਼ਿਆਦਾ।
ਹਜ਼ਾਰ ਵੀ ਨਹੀਂ ਲੱਗਦੀ ਗੀ। ਅੱਛਾ, ਪੱਠ ਹੈ, ਪੱਠ ਹੈਗੀ ਇਹ ਸੂਪੀ ਐ ਇੱਕ ਵਾਰੀ।
ਹਾਂਜੀ, ਇੱਕ ਤਾਂ ਥਣ ਖਰਾਬ ਹੋ ਗਿਆ ਸੀਗਾ। ਨਹੀਂ, ਸੂਈ ਸੀ ਇੱਕ ਵਾਰੀ। ਹਾਂਜੀ,
ਵਜਨ ਤਾਂ ਹੈਗਾ ਨਾ ਬਈ ਯਾਰ?
ਵਜਨ ਬਹੁਤ ਆ ਜੀ ਇਹਦਾ, ਜਿੰਦੀ ਅੱਸੀ ਕਿੱਲੋ ਤੋਲ ਕੇ ਲਿਆਏ ਜੀ ਇਹਨੂੰ।
ਵਜਨ ਬਹੁਤ ਹੈਗਾ ਤਾਂ ਹੀ ਤੋਲ ਕੇ।
ਹਾਂਜੀ,
ਅੱਛਾ, ਬਾਕੀ ਕੀ ਨੇ ਗਿਆ?
ਚਾਰ ਆਂਡੂ ਬੱਕਰੇ ਆ, ਨੌ ਖੱਸੀ ਆ, ਚਾਰ ਇੱਕ ਬੱਕਰੀ ਆ।
ਚਾਰ ਆਂਡੂ ਬੱਕਰੇ ਹੈਗੇ, ਬਾਕੀ ਖੱਸੀ ਹੈਗੇ। ਇਹਦਾ ਕੀ ਮੰਗਿਆਗਾ?
ਹਾਂਜੀ, ਇਹਦਾ ਬਾਈ ਹਜ਼ਾਰ ਮੰਗਿਆ ਜੀ।
ਇਹਦਾ ਵਿਚਾਰੇ ਦਾ, ਇਹਦਾ ਬਾਈ ਹਜ਼ਾਰ।
ਹਾਂਜੀ, ਇਹਦਾ ਸਤਾਰਾਂ ਹਜ਼ਾਰ ਲੱਗਿਆ ਜੀ।
ਇਹਦਾ ਨਹੀਂ ਲੱਗਿਆ ਕੁਛ? ਯਾਨੀ ਕਿ ਜਿੰਨੇ ਨਗ ਲਿਆਂਦੇ ਨੇ ਮੁੱਲ ਲੱਗੀ ਯਾਰ ਸਾਰਿਆਂ ਦਾ।
ਮੁੱਲ ਲੱਗੀ ਜਾਂਦਾ। ਹਾਂਜੀ,
ਇਕੱਠਿਆਂ ਦਾ ਕੀ ਕਰਿਆ ਫਿਰ ਭਾ
ਇਕੱਠਿਆਂ ਦਾ ਉਹ ਨਹੀਂ ਕੀਤਾ ਜੀ, ਇਕੱਠਿਆਂ ਦਾ ਨਹੀਂ ਕੀਤਾ।
ਹੈ?
ਢਾਈ ਲੱਖ ਮੰਗਦੇ ਸੀ, ਗੱਲ ਬਣੀ ਨਹੀਂ।
ਅੱਛਾ, ਨਹੀਂ ਜਦੋਂ ਬੱਕਰੀਆਂ ਬਾਈ ਜੀ ਸੂ ਪਾਉਂਦੀਆਂ ਨੇਗੀਆਂ, ਕਿੰਨੇ ਟਾਈਮ ਬਾਅਦ ਸਾਲ ਦੇ ਵਿੱਚ ਨਗ ਵੇਚ ਦਿਓਗੇ ਫਿਰ, ਸ਼ੁਰੂ ਕਰ ਦਿਓਗੇ ਵੇਚ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਤਿਆਰ ਕਰਕੇ ਬੱਚਾ ਵੇਚਦੇ ਜੀ, ਕੋਈ ਛੋਟਾ।
ਕਿੰਨੇ ਟਾਈਮ ਦਾ?
ਇਹ ਹੁਣ ਸਾਲ ਸਾਲ ਦਾ ਹੋ ਗਿਆ ਜੀ।
ਸਾਲ ਦਾ ਬੱਚਾ ਤਿਆਰ ਕਰਕੇ ਵੇਚ ਦੋ।
ਹਾਂਜੀ ਹਾਂਜੀ।
ਪੱਠਾਂ ਪੱਠਾਂ ਵੀ?
ਪੱਠਾਂ ਵੀ ਕੋਈ ਰੱਖਣ ਵਾਲਾ ਵੀ ਲੈ ਜਾਂਦਾ ਜਦ ਆ ਕੇ।
ਅੱਛਾ,
ਹਾਂਜੀ, ਫਾਰਮ ਵਾਲੇ ਬਹੁਤ ਲੈ ਕੇ ਜਾਂਦੇ ਆ।
ਠੀਕ ਹੈ।
ਹਾਂਜੀ।
ਯਾਨੀ ਕਿ ਤੁਸੀਂ ਕਹਿੰਦੇ ਹੋ ਬੰਦੇ ਬੰਦੇ ਆਪ ਚਾਰਦੇ ਹੋ ਜਾਂ ਘਰ ਰੱਖੇ ਹੋਏ ਨੇ ਚਾਰਨ ਵਾਲੇ ਵੀ?
ਨਹੀਂ, ਤਨਖਾਹ ਤੇ ਰੱਖਿਓ ਜੀ।
ਕਿੰਨੇ ਬੰਦੇ?
ਛੇ ਬੰਦੇ ਹੋ ਗਏ।
ਤਨਖਾਹ ਕਿਵੇਂ ਨਿਕਲਦੀ ਉਹਨਾਂ ਦੀ ਬਈ?
ਬਹੁਤ ਵਧੀਆ ਚੱਲੀ ਜਾਂਦਾ ਕੰਮ। ਭੇਡੂ ਵੇਚੀ ਦੇ ਨੇ ਲੱਗਦਾ ਛੇ ਛੇ ਮਹੀਨੇ ਦੇ, ਸਾਲ ਦੇ ਹੋ ਗਏ ਬੱਚੇ ਚ ਵੇਚਦੇ ਨੇ ਸਾਰੇ।
ਹਾਂ, ਭੇਡਾਂ ਕਿੰਨੀਆਂ ਦੱਸੀਆਂ ਨੇ ਤੁਸੀਂ ਨੇ?
ਪੰਜ ਛੇ ਸੌ ਭੇਡ ਹੋਣੀ ਜੀ।
ਪੰਜ ਛੇ ਸੌ ਭੇਡ।
ਹਾਂਜੀ ਹਾਂਜੀ।
ਉਹਨਾਂ ਨੂੰ ਛੇ ਜਣੇ ਚਾਰ ਲਿਆਂਦੇ ਬਸ, ਪੰਜ ਛੇ ਸੌ ਭੇਡ ਨੂੰ।
ਚਾਰੀ ਜਾਂਦੇ ਆਰਾਮ ਨਾਲ।
ਠੀਕ ਹੈ। ਭੇਡ ਕਿੰਨੇ ਚਿਰ ਬਾਅਦ ਸੂੰਦੀ ਹੈ?
ਭੇਡ ਸੋ ਬਈ ਛੇ ਮਹੀਨੇ ਪੰਜ ਮਹੀਨੇ ਬਾਅਦ। ਹਾਂਜੀ।
ਭੇਡ ਕਾਹਤੋਂ ਨਹੀਂ ਚਾੜ ਕੇ ਲਿਆਂਦੀ ਕੋਈ ਵੇਚਣ ਵਾਸਤੇ?
ਭੇਡਾਂ ਨਹੀਂ ਵੇਚਦੇ, ਉਹ ਇਕੱਠਾ ਮਾਲ ਜਾਂਦਾ ਅੰਬਾਲੇ ਕੈਂਟ ਇੱਧਰ ਕੋਲ। ਹਾਂ, ਇਹ ਤਾਂ ਅੱਜ ਲਿਆਂਦਾ ਸ਼ੌਂਕ ਨੂੰ, ਉੱਦੇ ਲਿਆਏ ਅੱਜ।
ਅੱਛਾ, ਐਂ ਵੇਚ ਦਿਓਗੇ। ਉਹ ਉਹ ਫਿਰ ਕਿੰਨੇ ਟਾਈਮ ਦਾ ਬੱਚਾ ਵੇਚਦੇ ਹੋ ਭੇਡ ਦਾ?
ਭੇਡ ਦਾ ਸਾਲ ਦਾ ਜਿੱਦਾਂ ਹੋ ਗਿਆ, ਛੇ ਮਹੀਨੇ ਦਾ ਹੋ ਗਿਆ, ਉਹ ਦਸ ਹਜ਼ਾਰ ਬਾਰਾਂ ਹਜ਼ਾਰ ਦਾ ਸ਼ੁਰੂ ਹੋ ਜਾਣਾ ਜੀ ਕੰਮ।
ਕਿੰਨੇ ਰੁਪਈਏ ਦਾ ਵਿਕ ਜਾਂਦਾ ਗਾ ਇੰਨੇ ਸ਼ੁਰੂ ਕੇ? ਕੋਈ ਵੱਧਦਾ ਕੋਈ ਘੱਟਦਾ, ਕੋਈ ਹਜ਼ਾਰ ਥੱਲੇ ਜਾਂ ਦੋ ਹਜ਼ਾਰ?
ਹਾਂਜੀ, ਵਾਧਾ। ਹਾਂਜੀ, ਕੋਈ ਪੰਜਾਹ ਹਜ਼ਾਰ ਵਾਲਾ ਵੀ ਜਿੱਦਾਂ ਕਿਸੇ ਨੇ ਭੇਡ ਲਵਾਉਣੀ ਆ, ਭੇਡੂ ਵੀ ਮਿਲ ਜਾਂਦੇ ਵੱਡੇ।
ਹਾਂ, ਉਹ ਜਿਹੇ, ਯਾਨੀ ਕਿ ਫਿਰ ਤਾਂ ਵਧੀਆ ਚੱਲ ਰਿਹਾ ਕੰਮ।
ਹਾਂਜੀ, ਬਹੁਤ ਵਧੀਆ ਜੀ।
ਦੋ ਬੱਕਰੀਆਂ ਦਾ ਕਿਵੇਂ ਆ ਭੇਡਾਂ ਦੇ ਮੁਕਾਬਲੇ ਫਿਰ?
ਭੇਡਾਂ ਸਹੀ ਆ ਜੀ ਬੱਕਰੀਆਂ ਨਾਲੋਂ, ਉਹਨਾਂ ਦੀ ਖੇਚਲ ਨਹੀਂ ਹੈਗੀ ਇੰਨੀ, ਵੱਢ ਕੇ ਮਾਲ ਨਹੀਂ ਪਾਉਣਾ ਪੈਂਦਾ।
ਅੱਛਾ,
ਇਹਨਾਂ ਨੂੰ ਕੱਟ ਕੇ ਦਰਖਤ ਪਿੱਪਲ ਪਾਉਣਾ, ਕਦੇ ਜਵੀ ਲੈਣੀ, ਬੜੇ ਪੰਗੇ ਇਹਨਾਂ ਦੇ।
ਉਹਨਾਂ ਦਾ ਫਿਰ ਐਂ ਤੋਰੀ ਜਾਣਾ।
ਉਹਨਾਂ ਨੂੰ ਚਾਰੀ ਜਾਣਾ, ਬਾਹਰ ਤੁਰੇ ਜਾਂਦੇ ਆ, ਤੋਰੀ ਫਿਰਦੇ ਬੰਦੇ, ਗਧੀਆਂ ਬੰਨੀਆਂ ਆ, ਤੁਰੀ ਜਾਂਦੇ ਬੰਦੇ, ਦੋ ਗਧੀਆਂ ਵਿੱਚ।
ਹਾਂ, ਕਿੰਨੀਆਂ ਗਧੀਆਂ ਰੱਖੀਆਂ ਹੋਈਆਂ ਨੇ? ਠੀਕ ਹੈ, ਠੀਕ ਹੈ। ਗਧੀਆਂ ਉਹਨਾਂ ਦੀ ਭਾਸ਼ਾ ਸਮਝ ਲੈਂਦੀਆਂ ਨੇ ਕਿ ਵੀ ਇਹਨਾਂ ਦੇ ਮਗਰ ਤੁਰਨਾ ਗਾ?
ਹੋਰ ਹੋਰ ਉਹ ਬੰਨ੍ਹਦੇ ਹਨ ਪੂਰੀ ਤਰ੍ਹਾਂ।
ਨਹੀਂ, ਗਧੀ ਲੱਤ ਨਹੀਂ ਮਾਰਦੀ ਭੇਡ ਦੇ ਦੇ ਵੀ?
ਨਾ ਨਾ, ਗਿੱਝੀਆਂ ਉਹ, ਨਾਲ ਕੁੱਤੇ ਆ ਉਹਨਾਂ ਦੇ।
ਅੱਛਾ, ਅੱਛਾ, ਕੰਮ ਘੈਂਟ ਆ ਉਹ ਬਾਈ ਬਾਈਆਂ ਦਾ, ਗੱਲਬਾਤ ਵੀ ਚਲੋ ਸਿਰਾ ਲਾਉਂਦੇ ਨੇਗੇ।
ਹਾਂਜੀ,
ਕਮਾਈ ਤਾਂ ਭੇਡਾਂ 'ਚ ਜ਼ਿਆਦਾ ਦੱਸ ਦਿਓ ਤੁਸੀਂ ਹੈਂ।
ਮੈਂ ਕਿਹਾ ਨਜ਼ਾਰੇ ਵੱਜੀ ਭਾਜੀ, ਕੈਨੇਡਾ ਵਾਲਿਆਂ ਨੂੰ ਫੇਲ ਕਰਦੇ ਆ।
ਸੂਆ ਪੱਕੀ ਗੱਲ ਦੱਸ ਬਈ, ਫੇਲ ਕਰਦੀਆਂ ਨੇ?
ਹਾਂਜੀ, ਕੈਨੇਡਾ ਵਾਲਿਆਂ ਨੂੰ ਫੇਲ ਕਰਦੇ ਆ ਜੀ। ਹਾਂਜੀ,
ਹੂੰ। ਕਿੰਨੀ ਕਮਾਈ ਹੋ ਜਾਂਦੀ ਹੈਗੀ ਚਲੋ ਖਰਚਾ ਕੱਢ ਕੇ ਜੇ ਕਦੇ ਮਾਪਿਆਗਾ ਵੀ ਕੀ ਬਣਾਇਆ?
ਕੋਈ ਦਸ ਪੰਦਰਾਂ
ਚਲੋ ਐਂ ਦੱਸ ਦਿਓ ਵੀ ਕੀ ਬਣਾਇਆ ਭੇਡਾਂ ਰਾਹੀਂ।
ਜ਼ਮੀਨ ਲਈ ਹੈ ਚਾਰ ਪੰਜ ਕਿੱਲੇ, ਘਰ ਕੋਠੀਆਂ ਬਣੀਆਂ, ਬੁਲਟ ਮੋਟਰਸਾਈਕਲ ਸਾਰਾ ਕੁਝ ਆਇਆ, ਗੱਡੀਆਂ ਚ ਤਿੰਨ ਗੱਡੀਆਂ ਭਾਰ ਵਾਲੀਆਂ ਸਾਡੇ ਕੋਲ।
ਸਾਰਾ ਕੁਛ ਹੈਗਾ। ਭਾਰ ਵਾਲੀਆਂ ਗੱਡੀਆਂ ਕਿਹੜੀਆਂ ਬਈ?
ਮੀਟ ਆਪਣੀ ਮੀਟ ਦੀਆਂ ਦੁਕਾਨਾਂ ਰਾਜਪੁਰ ਅੱਡੇ ਦੇ ਵਿੱਚ।
ਪਿਕਅਪ? ਯਾਨੀ ਕਿ ਕੰਮ ਕਈ ਕਰੇ ਹੋਣਗੇ।
ਹਾਂ, ਬੰਦੇ ਰੱਖੇ ਸਾਰੇ ਆਪਣੇ।
ਠੀਕ ਹੈ। ਨਹੀਂ, ਕਿੰਨੇ ਭਰਾ ਹੋਏ ਫਿਰ ਤੁਸੀਂ?
ਅਸੀਂ ਤਿੰਨ ਭਰਾ ਸੀ ਆ ਜੀ, ਤਿੰਨ ਚਾ ਤਿੰਨ ਚਾਚੇ ਤਾਏ ਆ, ਉਹ ਸਾਰੇ ਇਕੱਠੇ ਹੀ ਆ ਜੀ।
ਐਂ ਤਾਂ ਤਿੰਨੇ ਭਰਾ ਇਕੱਠਿਆਂ ਦਾ ਕੰਮ ਹੋਊਗਾ? ਹਾਂ, ਯਾਨੀ ਸਾਰਿਆਂ ਦਾ ਇਕੱਠਾ ਕੰਮ ਆ।
ਹਾਂਜੀ
ਆਹ ਹੁੰਦੀ ਹੈ ਵੀ ਇਕੱਠਿਆਂ ਦਾ ਕੰਮ ਤਾਂ ਬਾਹਲਾ ਘੈਂਟ ਆ ਨਾ ਬਾਈ।
ਹਾਂਜੀ।
ਜਿੱਦਾਂ ਕਿਸੇ ਚੰਗਾ ਲੱਗਦਾ, ਜਿੱਦਾਂ ਬਾਹਰੋਂ ਵੀ ਖਰੀਦਦੇ ਹਾਂ ਜੀ ਮਾਲ, ਆਪ ਵੀ ਖਰੀਦਦੇ ਹਾਂ ਜੀ।
ਹਾਂ, ਅੱਛਾ, ਇਕੱਠੇ ਰਹਿ ਕੇ ਕਹਿੰਦੇ ਵੀ ਹਨਾ ਬੰਦਾ ਤਰੱਕੀ ਕਰ ਜਾਂਦਾ, ਇਹ ਗੱਲ ਸਹੀ ਹੈਗੀ?
ਹਾਂਜੀ। ਹੋਰ ਹੋਰ ਹਾਂਜੀ, ਸਲਾਹ ਦੇ ਨਾਲ ਹੀ।
ਪੂਰੀ ਸਹੀ ਹੈ ਨਾ?
ਜਿੱਦਾਂ ਵੀ ਕੋਈ ਉਹ ਅੱਜ ਭੇਜਿਆ ਸਾਨੂੰ ਉਹਨੇ, ਕਹਿੰਦਾ ਇੰਨੇ ਕੁ ਤੁਸੀਂ ਲੈ ਜਾਓ MULLNAPUR, ਉਹ ਭੇਡਾਂ ਚੱਲ ਗਿਆ ਬੰਦਾ ਦੂਜਾ।
ਹੂੰ, ਅੱਛਾ, ਠੀਕ ਹੈ।
ਹਾਂਜੀ, ਤੇ ਬੱਬੂ ਨੂੰ ਜਾਣਦੇ ਨੇ, ਬਟਲੇ ਦਾ ਮਸ਼ਹੂਰ ਆ ਵਪਾਰੀ ਬੱਬੂ।
ਲੈ ਵੀ ਤੁਸੀਂ, ਹਾਂ ਹਾਂ, ਨਹੀਂ ਉਹ ਤਾਂ ਠੀਕ ਆ, ਹਾਂ ਵਧੀਆ ਬਾਈ।
ਹਾਂਜੀ।
ਜਿਵੇਂ ਤੁਸੀਂ ਜਿਵੇਂ ਮਰਜ਼ੀ ਵੇਚਦੇ ਹੋ, ਤੁਹਾਨੂੰ ਐਂ ਤਾਂ ਨਹੀਂ ਕਹਿੰਦਾ ਵੀ ਘੱਟ ਵੇਚਤੀਆਂ ਜਾਂ ਐਂ ਕਰਤੀਆਂ?
ਨਹੀਂ ਨਹੀਂ, ਸਾਨੂੰ ਪਤਾ ਇਹਨਾਂ ਤੇ ਵਿਕਣਾ ਜੀ ਉਹ।
ਅੱਛਾ, ਯਾਨੀ ਕਿ ਪੂਰਾ ਪਤਾ ਪ੍ਰੋਸੈਸ ਵੀ ਆਹ ਚੀਜ਼ ਐਂ ਵਿਕ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ। ਹੋਰ ਹੋਰ
ਠੀਕ ਹੈ, ਚੰਗਾ ਬਾਈ। ਹੈਂ, ਗੱਲਬਾਤ ਬਾਈਆਂ ਨੇ ਪੂਰੀ ਵਧੀਆ ਕਰੀ ਆਪਣੇ ਨਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਤੇ ਇਹਨਾਂ ਵਾਸਤੇ ਨੀਰਾ ਡਿਗਾਉਣਾ ਪੈਂਦਾ ਉਹ ਭੇਡਾਂ ਵਾਸਤੇ ਵੀ ਡਿਗਾਉਣਾ ਪੈਂਦਾ?
ਨਹੀਂ, ਨੀਰਾ ਵੀ ਖੜਾਇਆ, ਸਾਰਾ ਕੁਝ ਹੈਗਾ ਆਪਣੇ ਕੋਲ।
ਭੇਡਾਂ ਵਾਸਤੇ, ਭੇਡਾਂ ਵਾਸਤੇ
ਜਵੀ ਲਈ ਇਹਨਾਂ ਵਾਸਤੇ, ਭੇਡਾਂ ਬਾਹਰ ਚੁਗਦੀਆਂ, ਨੀਰਾ ਪਿਆ ਉੱਦਾਂ, ਜਦੋਂ ਮੀਂਹ ਕਣੀ ਆਉਣੀ ਫਿਰ ਨੀਰਾ ਪਾਉਣਾ ਜੀ।
ਉਹ ਤਾਂ ਨੀਰਾ ਪੈਂਦਾ ਭੇਡਾਂ ਨੂੰ ਹੈਂ।
ਹਾਂਜੀ, ਜਦੋਂ ਬਰਸਾਤ ਲੱਗ ਜਾਂਦੀ ਨਾ, ਫਿਰ ਔਖਾ ਹੋ ਜਾਂਦਾ।
ਹਾਂ, ਨਹੀਂ ਭੇਡ ਦਾ ਕੋਈ ਔਖਾ ਨਹੀਂ ਹੈ।
ਨਹੀਂ, ਭੇਡ ਦਾ ਕੋਈ ਔਖਾ ਨਹੀਂ ਜੀ, ਭੇਡ ਦੇ ਨਜ਼ਾਰੇ ਆ।
ਹੂੰ ਹੂੰ ਜੇ ਬੰਦਾ ਫਰਜ਼ ਕਰ ਲਓ ਦਸ ਵੀਹ ਭੇਡਾਂ ਲੈਂਦਾ, ਉਹ ਕਰ ਲੂ ਕਮਾਈ ਇਕੱਲਾ ਬੰਦਾ?
ਵੀਹ ਵਾਲੇ ਨੇ ਕੀ ਕਰਨਾ ਜੀ, ਕਿੰਨਾ ਕੁ ਵੀਹ ਵਾਲੇ ਦਸ ਬਾਰਾਂ ਬੱਚੇ ਵੇਚੂਗਾ।
ਕਰ ਨਹੀਂ ਸਕਦਾ ਗਾ। ਅੱਛਾ,
ਹਾਂਜੀ, ਅਸੀਂ ਤਾਂ ਦੋ ਦੋ ਗੱਡੀਆਂ ਵੇਚਦੇ ਹਾਂ ਜੀ, ਡੇਢ ਸੌ ਦੋ ਸੌ ਨਾਲ ਇੱਕ ਵਾਰੀ।
ਠੀਕ ਆ। ਬਾਕੀ ਖਰੀਦ ਕੇ ਵੇਚਦੇ ਹੋ, ਬਾਕੀ ਆਪਦੇ ਹੀ ਵੇਚ ਦਿੰਦੇ ਹੋ।
ਹਾਂਜੀ, ਖਰੀਦ ਕੇ ਵੀ। ਹਾਂਜੀ।
ਠੀਕ ਆ, ਯਾਨੀ ਕਿ ਦੋਵੇਂ ਪ੍ਰੋਸੈਸ ਹੋ ਗਏ, ਇੱਕ ਆਪਦੀਆਂ ਭੇਡਾਂ ਦੇ ਬੱਚੇ ਹੋ ਗਏ, ਇੱਕ ਤੁਹਾਡੇ, ਯਾਨੀ ਕਿ ਤੁਸੀਂ ਊਂ ਵੇਚਦੇ ਬਾਹਰੋਂ ਵੀ ਖਰੀਦ ਆ ਸਾਰੇ।
ਹੋਰ ਜੀ। ਹਾਂ ਹਾਂ, ਬਾਹਰੋਂ ਵੀ ਖਰੀਦਦੇ ਆ। ਆਹ ਸਾਰੇ ਖੱਸੀ ਬਾਹਰੋਂ ਖਰੀਦੇ ਆ ਜੀ। ਹਾਂਜੀ।
ਠੀਕ ਆ, ਯਾਨੀ ਕਿ ਘਰ ਦੀ ਬੱਕਰੀਆਂ ਦਾ ਨੀਗਾ
ਇਹ ਘਰ ਦੇ ਨੇ, ਕੱਲ੍ਹ ਲਏ ਫਾਰਮ ਚ ਇਹ।
ਜਿਹੜੇ ਆਹ ਆਂਡਲ ਹੈ।
ਆਂਡੂ ਇੱਕ ਘਰ ਦਾ ਆ ਥੱਲੇ ਬੈਠਾ ਜਿਹੜਾ, ਇਹਦੇ ਨਾਲ ਦੇ ਬੀਟਲ ਰੱਖੀਆਂ ਸਾਰੀਆਂ ਦੁੱਧ ਵਾਲੀਆਂ, ਦੁੱਧ ਪਾਈ ਦਾ ਡੇਅਰੀ 'ਚ।
ਠੀਕ ਹੈ, ਇਹ ਵੀ। ਅੱਛਾ, ਦੁੱਧ ਕੀ ਰੇਟ ਲੱਗਦਾ
ਹਾਂਜੀ। ਦੁੱਧ ਚਾਲੀ ਰੁਪਏ ਲੱਗ ਜਾਂਦਾ, ਸੈਂਤੀ ਚਾਲੀ ਰੁਪਏ ਫੈਟ ਦੇ ਹਿਸਾਬ ਨਾਲ।
ਬੱਕਰੀ ਦਾ? ਇੰਨਾ ਲੱਗ ਜਾਂਦਾ ਗਾ?
ਹਾਂਜੀ।
ਕਿੰਨਾ ਦੁੱਧ ਦੁੱਧ ਦੱਸਿਆ?
ਦੁੱਧ ਹੋ ਜਾਊਗਾ ਪੰਜਾਹ ਕਿੱਲੋ ਹੋ ਜਾਊਗਾ, ਸੱਠ ਹੋ ਜਾਊਗਾ।
ਅੱਛਾ, ਵਿੱਚ ਹੀ ਬੱਕਰੀਆਂ ਦੀ ਲੈ ਦੇ ਕਹਿੰਦੇ।
ਹਾਂਜੀ। ਬੱਕਰੀਆਂ ਦਾ।
ਚੱਲ ਠੀਕ ਹੈ ਬਾਈ, ਹੈਂ, ਧੰਨਵਾਦ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਬੱਡਰ ਵਾਲਿਆ, ਜ਼ਿਲ੍ਹਾ ਹੁਸ਼ਿਆਰਪੁਰ, ਬਾਈ ਨੇ ਕੰਮ ਦੀਆਂ ਗੱਲਾਂ ਕੀਤੀਆਂ ਨੇਗੀਆਂ, ਬਹੁਤ ਵਧੀਆ ਲੱਗਿਆ ਮਿਲ ਕੇ। ਚੰਗਾ ਬਾਈ, ਹੈਂ, ਓਕੇ ਬਾਈ, ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।